ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਜਿਹੜੇ ਵੀ ਚੈਨਲ ਤੇ ਨਵੇਂ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ tractor ਲੈ ਕੇ ਆਏ ਹਾਂ, Sonalinka 6 modal, ਬਹੁਤ ਹੀ ਘੱਟ ਰੇਟ 'ਚ tractor ਵਿਕਾਊ ਹੈ ਜੀ। ਨਾਲ ਹੀ ਜੇ ਕਿਸੇ ਵੀਰ ਨੇ ਖੇਤੀਬਾੜੀ ਦਾ ਕੋਈ ਵੀ ਸਾਧਨ ਖਰੀਦਣਾ ਜਾਂ ਵੇਚਣਾ ਹੋਵੇ, ਨੀਚੇ ਆਪਣਾ WhatsApp number show ਹੋ ਰਿਹਾ, ਉਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਤੁਹਾਡੀ ਐਡ ਸਾਡੇ ਚੈਨਲ ਤੇ ਬਿਲਕੁਲ ਫ੍ਰੀ ਲੈ ਦਿੱਤੀ ਜਾਊਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Sonalinka 750 DI tractor ਆ ਜੀ। 2006 ਮਾਡਲ ਹੈ, first owner ਹੈ ਜੀ। 6 ਝਰੀ ਦੇ ਵਿੱਚ tractor ਹੈ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਹੁਤ ਹੀ ਵਧੀਆ ਕੰਡੀਸ਼ਨ ਦਾ tractor ਪਿਆ ਜੀ। ਇੰਜਨ ਗੇਅਰ ਲਿਫਟ ਬਿਲਕੁਲ ਓਕੇ ਆ। first owner tractor ਹੈ ਜੀ। ਮਾਲਕ ਵੀਰਾਂ ਦਾ ਏਰੀਆ ਮੋਗਾ ਜੀ, ਉੱਥੇ ਇਹ tractor ਖੜ੍ਹਾ ਹੈ। ਆਲ ਓਰੀਜਨਲ ਪੇਂਟ ਹੈ, ਕਿਤੇ ਦੁਬਾਰਾ ਪੇਂਟ ਨਹੀਂ ਹੋਇਆ। ਪਹਿਲੇ ਘਰੇ tractor ਖੜ੍ਹਾ ਜੀ। tractor ਦੇ ਜੋ ਬੈਕ ਟਾਇਰ ਆ, ਬਿਲਕੁਲ ਨਵੇਂ ਲੱਗੇ ਹੋਏ ਆ। ਅਗਲੇ ਟਾਇਰ 70% ਟਾਇਰ ਹੈ ਜੀ। ਸਿੰਪਲ ਸਟੀਅਰਿੰਗ ਦੇ ਵਿੱਚ tractor ਹੈ ਜੀ, ਸਾਈਡ ਗੇਅਰ ਦੇ ਵਿੱਚ। 2006 ਮਾਡਲ ਹੈ, ਪੰਜਾਬ ਨੰਬਰ ਹੈ, ਪਹਿਲੇ ਨੌ ਕਾਪੀ ਹੈ ਜੀ। PB number tractor ਹੈ ਜੀ। tractor ਦੀ ਜੋ ਡਿਮਾਂਡ ਹੈ ਮਾਲਕ ਵੀਰਾਂ ਵੱਲੋਂ 2,40,000 ਰੁਪਈਆ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਜ਼ਰੂਰ ਹੋ ਜਾਊਗਾ ਜੀ। ਵੀਡੀਓ ਵਿੱਚ ਕੰਡੀਸ਼ਨ tractor ਦੀ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਸਾਫ਼ ਸੁਥਰੀ A1 condition ਦਾ tractor ਹੈ ਜੀ। ਬੈਕ ਟਾਇਰ ਬਿਲਕੁਲ ਨਿਊ ਲੱਗੇ ਹੋਏ ਆ JK company ਦੇ। ਅਗਲੇ ਟਾਇਰ 80% ਆ। ਇੰਜਨ ਗੇਅਰ tractor ਤੁਸੀਂ ਵਾਹ ਕੇ ਲੈ ਸਕਦੇ ਹੋ। ਮਾਲਕ ਵੀਰਾਂ ਦਾ ਏਰੀਆ ਮੋਗਾ ਹੈ, ਉੱਥੇ tractor ਖੜ੍ਹਾ। tractor ਦੀ ਜੋ ਡਿਮਾਂਡ ਹੈ 2,40,000 ਰੁਪਈਆ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਮਾਲਕ ਵੀਰਾਂ ਦਾ ਮੋਬਾਈਲ ਨੰਬਰ ਵੀ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਬਹੁਤ ਹੀ ਵਧੀਆ ਸਾਫ਼ ਸੁਥਰੀ ਕੰਡੀਸ਼ਨ ਦਾ tractor ਹੈ ਜੀ। 6 modal, simple steering, side gear ਦੇ ਵਿੱਚ tractor ਆ, 6 ਝਰੀ ਦੇ ਵਿੱਚ। ਇੰਜਨ ਗੇਅਰ ਬਿਲਕੁਲ ਤਸੱਲੀ ਬਖਸ਼ ਆ। tractor ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। first owner copy ਹੈ ਜੀ। ਪਹਿਲੇ ਘਰੇ tractor ਖੜ੍ਹਾ, ਕਿਸੇ ਵਪਾਰੀ ਕੋਲ ਨਹੀਂ। tractor ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਮਾਲਕ ਵੀਰਾਂ ਵੱਲੋਂ tractor ਦੀ ਡਿਮਾਂਡ ਹੈ 2,40,000 ਰੁਪਏ ਰੱਖੀ ਹੈ, ਬਾਕੀ ਮੌਕੇ ਤੇ ਲੈਸ ਹੋ ਜੂ। ਸਕਰੀਨ ਤੇ ਮੋਬਾਈਲ ਨੰਬਰ ਸ਼ੋਅ ਰਿਹਾ 96999, ਸੌਰੀ, 8699906479 ਮਾਲਕ ਵੀਰਾਂ ਮੋਬਾਈਲ ਨੰਬਰ ਹੈ, ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।